Punjab ਸਰਕਾਰ ਇਸ ਵੇਲੇ ਫੁੱਲ ਐਕਟਿਵ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਜੀ ਹਾਂ, ਦੱਸ ਦਿੰਦੇ ਹਾਂ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਲੈ ਕੇ ਵੱਖ-ਵੱਖ ਥਾਵਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਤੇ ਹਰ ਰੋਜ਼ ਇਹ ਜਿਹੜੀ ਕਿ ਮਿਸ਼ਨ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਪੁਲਿਸ ਦੀਆਂ ਟੀਮਾਂ ਵੱਖ-ਵੱਖ ਥਾਵਾਂ ਤੇ ਜਾਂਦੀਆਂ ਨੇ ਤੇ ਚੈਕਿੰਗ ਕਰਦੀਆਂ ਨੇ। ਜੇ ਕੋਈ ਵਿਅਕਤੀ ਸ਼ੱਕੀ ਪਾਇਆ ਜਾਂਦਾ ਹੈ ਤਾਂ ਤੁਰੰਤ ਉਸ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਵੇਲੇ ਇਹ ਤਸਵੀਰਾਂ ਜੈਤੋ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੁਲਡੋਜ਼ਰ ਐਕਸ਼ਨ ਲਿੱਤਾ ਜਾ ਰਿਹਾ ਹੈ, ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ। ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ Punjab ਸਰਕਾਰ ਦੇ ਵੱਲੋਂ ਇਸ ਏਜੰਡੇ ਦੇ ਨਾਲ ਇਹ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਕਿ Punjab ਦੇ ਵਿੱਚੋਂ ਨਸ਼ੇ ਨੂੰ ਮੁਕੰਮਲ ਤੌਰ ਤੇ ਖਤਮ ਕਰਨਾ, ਜਿਸ ਦਾ ਅਸਰ ਵੀ ਕਹਿ ਸਕਦੇ ਹਾਂ ਕਿ ਦੇਖਣ ਨੂੰ ਮਿਲ ਰਿਹਾ ਹੈ। ਲੋਕ ਖੁਦ ਆ ਰਹੇ ਨੇ ਕਿ ਅਸੀਂ ਨਸ਼ਾ ਛੱਡਣਾ, ਤਾਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਵੀ ਭਰਤੀ ਕਰਵਾਇਆ ਜਾ ਰਿਹਾ ਹੈ। ਤਾਂ ਕਿਤੇ ਨਾ ਕਿਤੇ ਅਸਰ ਤਾਂ ਜ਼ਰੂਰ ਇਸ ਮੁਹਿੰਮ ਦਾ ਵੇਖਣ ਨੂੰ ਮਿਲ ਰਿਹਾ ਹੈ। ਨਸ਼ਾ ਤਸਕਰਾਂ ਦੇ ਘਰਾਂ ਦੀਆਂ ਜਾਇਦਾਦਾਂ ਜਿਹੜੀ ਕਿ ਆ ਉਹ ਢਾਈਆਂ ਜਾ ਰਹੀਆਂ ਨੇ, ਜੋ ਕਿ ਨਸ਼ੇ ਦੇ ਪੈਸੇ ਦੇ ਨਾਲ ਜਿਹੜੀ ਕਿ ਬਣਾਈਆਂ ਗਈਆਂ ਨੇ, ਇਲੀਗਲ ਨੇ, ਤਾਂ ਉਹਨਾਂ ਨੂੰ ਵੀ ਢਾਇਆ ਜਾ ਰਿਹਾ। ਫਿਲਹਾਲ ਦੇ ਇਹ ਤਸਵੀਰਾਂ ਜੈਤੋ ਤੋਂ ਸਾਹਮਣੇ ਆਈਆਂ ਨੇ ਤੇ ਪੁਲਿਸ ਦੇ ਵੱਲੋਂ ਵੀ ਬਿਆਨ ਜਾਰੀ ਕੀਤਾ ਗਿਆ।
ਹਾਂਜੀ, ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਡੀਜੀਪੀ Punjab ਸ਼੍ਰੀ ਗੌਰਵ ਯਾਦਵ ਸਰ, ਉਹਨਾਂ ਦੀ ਡਾਇਰੈਕਸ਼ਨਸ ਹੇਠ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਜਾਰੀ ਹੈ, ਉਹਦੀ ਲੜੀ ਦੇ ਤਹਿਤ ਹੀ ਅੱਜ ਅਸੀਂ ਇੱਕ ਡਰੱਗ ਬਦਨਾਮ ਬਸਤੀ ਹੈ ਛੱਜਗੜ੍ਹ ਮੁਹੱਲਾ, ਉੱਥੇ ਆਏ ਨੇ ਔਰ ਇੱਥੇ ਦੋ ਪ੍ਰਾਪਰਟੀਆਂ ਸਿਵਲ ਪ੍ਰਸ਼ਾਸਨ ਵੱਲੋਂ ਆਈਡੈਂਟੀਫਾਈ ਕੀਤੀ ਗਈਆਂ ਜਿੱਥੇ ਨਾਜਾਇਜ਼ ਉਸਾਰੀ ਹੈ ਔਰ ਉਹ 'ਚ ਪੁਲਿਸ ਇਮਦਾਦ ਦੇਣ ਵਾਸਤੇ ਅਸੀਂ ਇੱਥੇ ਆਏ ਹਾਂ। ਔਰ ਦੱਸਣਯੋਗ ਗੱਲ ਇਹ ਵੀ ਹੈ ਕਿ ਇਹ ਜਿਹੜੀ ਦੋਨੋਂ ਹੀ ਪ੍ਰਾਪਰਟੀਆਂ ਹੈ, ਇਹਨਾਂ ਦੇ ਜਿਹੜੇ ਵਸਨੀਕ ਹੈ ਉਹਨਾਂ ਤੇ ਟੋਟਲ 15 ਪਰਚੇ ਮਿਲਾ ਕੇ ਇਹਨਾਂ ਤੇ ਹੈਗੇ। ਤੋਂ ਇਹ ਇਲਾਕੇ 'ਚ ਕਾਫੀ ਇਹਨਾਂ ਦੀ ਬਦਨਾਮੀ ਸੀਗੀ, ਜਿਹਦੇ ਤੇ ਅੱਜ ਐਜ਼ ਪਰ ਪ੍ਰੋਸੀਜਰ ਔਰ ਐਜ਼ ਪਰ ਲਾਅ ਪ੍ਰੋਪਰ ਕਾਰਵਾਈ ਕੀਤੀ ਗਈ। ਇਹਦੇ ਵਿੱਚ ਦੱਸਣਯੋਗ ਗੱਲ ਇਹ ਵੀ ਹੈ ਕਿ ਹਲੇ ਤੱਕ ਫਰੀਦਕੋਟ ਪੁਲਿਸ ਟੋਟਲ 329 ਪਰਚੇ ਐਨਡੀਪੀਐਸ ਦੇ ਦਰਜ ਕਰਕੇ 475 ਡਰੱਗ ਪੈਡਲਰਸ ਨੂੰ, ਛੋਟੇ ਤੇ ਵੱਡੇ ਮਗਰਮੱਛ ਇਨਕਲੂਡਡ, ਉਹਨਾਂ ਨੂੰ ਫੜ ਕੇ ਅੰਦਰ ਦੇ ਚੁੱਕੀ ਹੈ ਔਰ 4 ਕਰੋੜ 90 ਲੱਖ ਸੇ ਜ਼ਿਆਦਾ ਦੀ ਪ੍ਰਾਪਰਟੀ ਸਾਡੇ ਵੱਲੋਂ ਫਰੀਜ਼ ਕਰਾਈ ਜਾ ਚੁੱਕੀ ਹੈ। Thank you.